ਜਪਜੀ ਸਾਹਿਬ ਦੀ ਬਾਣੀ ਦਾ ਗੁਟਕਾ ਸਾਹਿਬ ਬੀਬੀ ਕੋਲਾਂ ਦੇ ਹੱਥ ਵਿੱਚ ਫੜਾ ਦਿੱਤਾ। ਕਹਿਣ ਲੱਗੇ, ਧੀਏ, ਇਹ ਬਾਬੇ ਨਾਨਕ ਦਾ ਕਲਾਮ ਹੈ, ਕਲਾਮ। ਘਰ ਜਾ ਕੇ ਜਾਂ ਤਾਂ ਇਹਦੇ ਵੱਲ ਵੇਖ ਕੇ ਗੁਰਬਾਣੀ ਨੂੰ ਕੰਠ ਕਰ ਲਵੀਂ, ਜਾਂ ਫਿਰ ਇਹਦੇ ਵੱਲ ਵੇਖ ਕੇ ਨਵਾਂ ਗੁਟਕਾ ਸਾਹਿਬ ਤਿਆਰ ਕਰ ਲਵੀਂ। ਹੁਣ ਗੁਰੂ ਪਿਆਰਿਓ, ਗੁਟਕਾ ਸਾਹਿਬ ਬੜੇ ਘੱਟ ਮਿਲਦੇ ਸੀ, ਸਤਿਕਾਰ ਬੜਾ ਸੀ। ਅੱਜ ਘਰ ਘਰ ਦੇ ਵਿੱਚ ਗੁਟਕਾ ਸਾਹਿਬ ਪਏ ਆ, ਪਰ ਸਤਿਕਾਰ ਕੋਈ ਨਹੀਂ ਹੈਗਾ, ਪੜ੍ਹਦਾ ਕੋਈ ਨਹੀਂ ਹੈਗਾ। ਕਿਉਂ? ਕਿਉਂਕਿ ਅਸੀਂ ਬਾਣੀ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ। ਅੱਜ ਸਾਡੀ ਕੌਮ ਦੇ ਵਿੱਚ ਇਤਫਾਕ ਨਹੀਂ ਹੈਗਾ। ਗੁਰੂ ਪਿਆਰਿਓ, ਛੇ ਜੂਨ ਨੂੰ ਅਸੀਂ ਘੱਲੂਘਾਰਾ ਮਨਾਇਆ ਹੈ ਨਾ ਅਕਾਲ ਤਖਤ ਸਾਹਿਬ ਤੇ, ਤੇ ਨਿਊਜ਼ ਚੈਨਲਾਂ ਤੇ ਇੱਕ ਨਿਊਜ਼ ਚੱਲ ਰਹੀ ਸੀਗੀ, ਕਹਿੰਦੇ ਟਕਰਾਅ ਹੋਣੋਂ ਬਚ ਗਿਆ। ਕਿਉਂ ਇਹ ਨਿਊਜ਼ ਕਿਉਂ ਚੱਲ ਰਹੀ ਸੀਗੀ? ਕਿਉਂਕਿ ਅਸੀਂ ਸੰਤਰੇ ਵਾਂਗੂ ਬਾਹਰੋਂ ਤੇ ਇੱਕ ਦਿਸਦੇ ਆ, ਪਰ ਅੰਦਰੋਂ ਅਸੀਂ ਫਾੜੀ ਫਾੜੀ ਹੋਏ ਪਏ ਆ। ਅੱਜ ਸਾਡੀ ਕੌਮ ਦੇ ਵਿੱਚ ਇਤਫਾਕ ਨਹੀਂ ਰਿਹਾ। ਅੱਜ ਸਾਡੀ ਕੌਮ ਦੇ ਵਿੱਚ ਦੁਬਾਰਾ ਕਹਿੰਦੇ ਗੱਦਾਰ ਜਿਹੜੇ ਆ ਨਾ, ਸਾਨੂੰ ਮਾਰਨ ਦੇ ਲਈ ਚਾਲਾਂ ਚੱਲ ਰਹੇ ਆ। ਕਾਰਨ ਕੀ ਹੈ ਕਿ ਅੱਜ ਅਸੀਂ ਗੁਰਬਾਣੀ ਪੜ੍ਹਨੀ ਬੰਦ ਕਰ ਦਿੱਤੀ, ਅੰਮ੍ਰਿਤ ਵੇਲੇ ਚੌਕੜੇ ਮਾਰਨੇ ਬੰਦ ਕਰ ਦਿੱਤੇ ਨੇ। ਗੁਰੂ ਪਿਆਰਿਓ, ਅੱਜ ਪਚਾਸੀ ਪਰਸੈਂਟ ਸਿੱਖਾਂ ਦੇ ਘਰਾਂ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਨਹੀਂ ਜੇ ਪੜ੍ਹੀ ਜਾਂਦੀ, ਨਿਤਨੇਮ ਨਹੀਂ ਜੇ ਹੁੰਦਾ, ਕਿਉਂਕਿ ਅਸੀਂ ਦੰਭੀਆਂ ਪਖੰਡੀਆਂ ਦੇ ਪੈਰਾਂ ਵਿੱਚ ਰੁਲਦੇ ਜਾ ਰਹੇ ਹਾਂ। ਉਹ ਜਿਹੜੇ ਭੇਖੀ ਸਾਨੂੰ ਅੱਜ ਲੁੱਟ ਰਹੇ ਆ, ਤੇ ਅਸੀਂ ਕਿਰਤ ਕਮਾਈਆਂ ਦੇ ਨਾਲ ਜੋੜਿਆ ਹੋਇਆ ਧਨ ਪਖੰਡੀਆਂ ਦੇ ਕੋਲ ਲੁਟਾਉਂਦੇ ਜਾ ਰਹੇ ਆ। ਕਹਿੰਦੇ ਭੇਖੀ ਗੁਰੂ ਉਸ ਸਮੇਂ ਦਿਓ, ਉਹ ਭੇਖੀ ਕੌਣ?